ਮੈਨੂੰ ਉਹ ਬਜ਼ੁਰਗ ਦੁਬਾਰਾ ਨਹੀਂ ਮਿਲੇ। ਉਹ ਅੰਮ੍ਰਿਤਸਰ ਦੇ ਸਨੀ ਤੇ ਪਰਕਰਮਾ 'ਚ ਮੱਥਾ ਟੇਕਿਆ। ਮੈਨੂੰ ਕਹਿੰਦੇ ਆ, ਗੁਰੂ ਰਾਮਦਾਸ ਦੀਆਂ ਸਿਫਤਾਂ ਲਈ ਆਏ ਹੋ, ਹਰ ਸਾਲ ਸੰਗਤ ਨੂੰ ਇਹ ਤਿੰਨ ਗੱਲਾਂ ਜ਼ਰੂਰ ਸੁਣਾਇਆ ਕਰਿਆ ਜੀ। ਕਹਿੰਦੇ ਸਨ, ਸਾਡੇ ਬਜ਼ੁਰਗਾਂ ਦੇ ਬਜ਼ੁਰਗ ਕਹਿੰਦੇ ਸਨ, ਅੰਮ੍ਰਿਤਸਰ ਦੇ ਵਸਨੀਕ ਸਨ, ਕਈ ਘਰ ਐਸੇ ਨੇ ਜਿਹੜੇ ਗੁਰੂ ਕਾਲ ਦੇ ਵੀ ਨੇ ਉੱਥੇ। ਕਹਿੰਦੇ ਸਾਡੇ ਬਜ਼ੁਰਗ ਕਹਿੰਦੇ ਸਨ ਕਿ ਪਰਕਰਮਾ 'ਚ ਮੱਥਾ ਟੇਕਦਿਆਂ ਯਾਦੀਆਂ ਗੱਲਾਂ ਨਾ ਆਉਂਦੀਆਂ ਹੋਣ, ਆ ਤਿੰਨ ਬਚਨ ਜ਼ਰੂਰ ਕਰ ਲਿਆ ਕਰਿਆ ਜੇ ਕਿ ਧੰਨ ਗੁਰੂ ਰਾਮਦਾਸ। ਪਹਿਲਾ ਬਚਨ ਇਹ ਸਿਫਤ ਹੋ ਗਈ, ਰੱਖੀ ਗਰੀਬ ਦੀ ਲਾਜ, ਮੇਰੀ ਪੱਤ ਰੱਖ ਲਈ। ਤੇ ਮੈਂ ਸੱਚੀ ਹਰ ਸਾਲ ਮੈਨੂੰ ਚਿਹਰਾ ਸਾਹਮਣੇ ਆਉਂਦਾ ਫਿਰ ਕਿ ਇਹ ਬੋਲੀ ਧੰਨ ਗੁਰੂ ਰਾਮਦਾਸ ਰੱਖੀ ਗਰੀਬ ਦੀ ਲਾਜ, ਤੇ ਤੀਜਾ ਸ਼ਬਦ ਸੀ ਕਰੀ ਨਾ ਕਿਸੇ ਦਾ ਮੁਹਤਾਜ, ਸਾਰੀ ਜ਼ਿੰਦਗੀ ਕਿਸੇ ਅੱਗੇ ਝੋਲੀ ਨਾ ਅੱਡਣੀ ਪਏ। ਬੜੇ ਕਮਾਲ ਦੇ ਸ਼ਬਦ ਨੇ, ਧੰਨ ਗੁਰੂ ਰਾਮਦਾਸ ਰੱਖੀ ਗਰੀਬ ਦੀ ਲਾਜ, ਕਰੀ ਨਾ ਕਿਸੇ ਦਾ ਮੁਹਤਾਜ। ਤੇ ਮੈਂ ਤਾਂ ਆਪ ਨੂੰ ਬੇਨਤੀ ਕੀਤੀ, ਜਿੱਥੇ ਦੁਨੀਆ ਦਾ ਕੋਈ ਮਿੱਤਰ ਕੋਈ ਸੱਜਣ ਨਹੀਂ, ਸਿਰ ਤੇ ਟੋਕਰੀ ਸੀ। ਯਾਦ ਰੱਖੋ, ਜਿਹੜੇ ਸੱਜਣਾ ਵਿੱਚ, ਮਿੱਤਰਾਂ ਵਿੱਚ, ਰਿਸ਼ਤੇਦਾਰਾਂ ਵਿੱਚ ਸੋਨੇ ਦੇ ਛਤਰਾਂ ਥੱਲੇ ਤੇ ਸੋਨੇ ਦੇ ਭਾਂਡਿਆਂ 'ਚ ਰੋਟੀ ਖਾਂਦੇ ਆ, ਉਹਨਾਂ ਨੂੰ ਅੰਤਲੇ ਸਮੇਂ ਝੌਂਪੜੀ ਵੀ ਨਸੀਬ ਨਹੀਂ ਹੁੰਦੀ। ਜਿਹੜਾ ਟੋਕਰੀ ਚੁੱਕ ਕੇ ਤੁਰਿਆ ਸੀ, ਅੱਜ ਉਹਦੇ ਦਰ ਦੇ ਉੱਤੇ ਸੋਨੇ ਦੇ ਛਤਰ ਪਏ ਝੁਲਦੇ ਆ।